ਆਹ ਦੇਖੋ, ਕਿੰਨੀ ਸੋਹਣੀ ਵਾਦੀ ਹੈ ਸੇਬਾਂ ਦੀ। ਆਲੇ ਦੁਆਲੇ ਦੇਖ ਸਕਦੇ ਹੋ ਤੁਸੀਂ, ਸੇਬਾਂ ਦੇ ਬਗੀਚੇ ਆ। ਇਸ ਪਾਸੇ ਵੀ, ਇਸ ਪਾਸੇ ਵੀ ਦੇਖੋ, ਸੇਬਾਂ ਦੇ ਬਾਗ ਹੈ। ਦੇਖੋ। ਦੇਖੋ, ਪੂਰੇ ਲਾਲ ਰੋਇਲ ਸੇਬ ਹੈ, ਬਹੁਤ ਵਧੀਆ। ਦੇਖੋ, ਇਸ ਵਾਦੀ ਵਿੱਚ ਆਏ। ਬਾਕੀ ਆ ਇੱਧਰ ਕੈਮਰਾ ਘੁਮਾਓ ਜਰਾ। ਦੇਖੋ ਕਿੰਨਾ ਵਧੀਆ, ਕਿੰਨੀ ਵਧੀਆ ਲੋਕੇਸ਼ਨ ਹੈ, ਕਿੰਨੀ ਵਧੀਆ ਸਰਦੀ ਦਾ ਮੌਸਮ ਹੈ ਤੇ ਸੇਬ ਦੇ ਬਾਗ ਪੂਰੇ ਲਾਲ ਰੰਗ ਨਾਲ ਕੁਦਰਤੀ ਨਜ਼ਾਰਾ ਪੇਸ਼ ਕਰ ਰਹੇ ਹਨ। ਸੇਬ ਦੇ ਬਾਗ, ਲਾਲ ਰੰਗ ਦੇਖੋ ਕਿੰਨਾ ਪਿਆਰਾ ਲੱਗ ਰਿਹਾ ਹੈ ਨਾ। ਇਹਦੇ ਸੇਬ ਸਭ ਤੋਂ ਵਧੀਆ ਮੰਨੇ ਗਏ, ਜਿਹੜੇ ਬਾਹਰ ਐਕਸਪੋਰਟ ਹੁੰਦੇ ਨਾ, ਇਹ ਸੇਬ ਐਕਸਪੋਰਟ ਹੁੰਦੇ, ਸਾਰਿਆਂ ਨਾਲੋਂ ਵਧੀਆ ਸੇਬ ਮੰਨੇ ਗਏ ਇਸ ਵਾਦੀ ਦੇ। ਆਹ ਦੇਖੋ, ਬੂਟਿਆਂ ਨੂੰ ਲੱਗੇ ਹੋਏ ਸੇਬ ਦੇਖੋ, ਵਧੀਆ ਸੇਬ ਹੈ ਤੇ ਸਭ ਤੋਂ ਵਧੀਆ। ਦੇਖੇ ਬਾਗ, ਉਹ ਦੇਖੋ ਸੇਬਾਂ ਦੇ ਬਗੀਚੇ, ਬਾਗ ਕਿੱਦਾਂ ਦੇ ਹੁੰਦੇ, ਕਿੰਨਾ ਟੈਂਪਰੇਚਰ ਹੁੰਦਾ। ਦੇਖੋ ਥੱਲੇ ਘਾਹ ਜੰਮਿਆ ਹੋਇਆ। ਤੇ ਨੇਪਾਲ ਤੋਂ ਆਂਦੀ ਲੇਬਰ, ਇਸ ਵਾਰ ਇੱਥੇ ਲੇਬਰ ਦੀ ਬਹੁਤ ਘਾਟ ਹੈ। ਜਿਹੜਾ ਕੋਈ ਨੇਪਾਲੀ ਜਾਂ ਹੋਰ ਲੇਬਰ ਕਰਦਾ, ਇਸ ਵਾਦੀ 'ਚ ਲੇਬਰ ਦੀ ਕਾਫੀ ਘਾਟ ਪਾਈ ਜਾ ਰਹੀ। ਤੇ ਦੱਸਿਆ ਕਈ ਬਾਗਬਾਨਾਂ ਨੇ ਵੀ ਲੇਬਰ ਸਾਨੂੰ ਚਾਹੀਦੀ ਹੈ। ਜੇ ਕੋਈ ਕਿਸੇ ਨੇ ਆਣਾ ਹੋਵੇ ਤਾਂ ਆ ਸਕਦਾ, ਸਾਡੇ ਨਾਲ ਕੰਟੈਕਟ ਕਰ ਸਕਦਾ। ਬਲਬੀਰ ਸੰਧੂ, ਪ੍ਰੈਸ ਰਿਪੋਰਟਰ, ਸ਼੍ਰੀ ਅਨੰਦਪੁਰ ਸਾਹਿਬ, 9417601690। ਜੇ ਕਿਸੇ ਨੇ ਸੇਬ ਵੀ ਖਰੀਦਣੇ, ਚਾਹੇ ਇੱਕ ਟਰੱਕ ਖਰੀਦਣਾ ਜਾਂ ਛੋਟੀ ਪਿਕਅਪ ਭਰ ਕੇ ਖਰੀਦਣੀ, ਕਿਸੇ ਵੀ ਕੁਆਲਿਟੀ ਦੇ, ਉਹ ਸਾਡੇ ਨਾਲ ਕੰਟੈਕਟ ਕਰ ਸਕਦਾ। ਬਿਲਕੁਲ ਤੁੜਾਨ ਦਾ ਸੇਬ ਹੈ, ਜਿਹੜਾ ਤੁੜਾਨ ਚ ਆਂਦਾ, ਨਾਲ ਦੀ ਨਾਲ ਇਹ ਡੱਬਿਆਂ 'ਚ, ਕਰੇਟਾਂ 'ਚ ਪੈਕ ਕਰਾ ਕੇ ਅਸੀਂ ਮਸ਼ੀਨਾਂ 'ਚ ਲੰਘਾ ਕੇ, ਗ੍ਰੇਡਿੰਗ ਕਰਕੇ ਉਹ ਭੇਜ ਰਹੇ ਪੰਜਾਬ। ਹਾਂਜੀ, ਆਹ ਦੇਖੋ, ਰੋਇਲ ਸੇਬ ਹੈ, ਹਜੇ ਵੱਡਾ ਹੋ ਰਿਹਾ। ਜਿਹੜਾ ਜ਼ਿਆਦਾ ਹਾਈਟ ਦਾ ਸੇਬ ਹੈ, ਉਹ ਪਹਿਲਾਂ ਚੱਲ ਪੈਂਦਾ, ਜਿਹੜਾ ਥੱਲੇ ਵਾਲਾ ਉਹ ਪਹਿਲਾਂ ਚੱਲ ਪੈਂਦਾ, ਜ਼ਿਆਦਾ ਹਾਈਟ ਦਾ ਬਾਅਦ ਦੇ ਵਿੱਚ ਚੱਲਦਾ। ਇੱਥੇ ਤੁੜਾਨ ਸੇਬ ਦੀ ਸ਼ੁਰੂ ਹੋ ਗਈ। ਇਹ ਕੁੱਲੂ ਵਾਦੀ ਨਾਲੋਂ ਥੋੜ੍ਹੀ ਅਲੱਗ ਵਾਦੀ ਹੈ ਇਹ। ਕਾਫੀ ਬੂਟਿਆਂ ਤੇ ਸੇਬ ਹੁੰਦਾ। ਇੱਥੇ ਉੱਪਰ ਨੈੱਟ ਵੀ ਲਗਾਏ ਹੋਏ ਆ ਤਾਂ ਕਿ ਆਹਣ ਗੜੇ ਨਾ ਪੈਣ, ਸੇਬ ਨੂੰ ਖਰਾਬ ਨਾ ਹੋਣ। ਤੇ ਸੇਬ ਵਧੀਆ ਹੁੰਦਾ, ਥੋੜ੍ਹਾ ਜਿਹਾ ਗੜਾ ਪੈ ਜਾਂਦਾ, ਜਿਹੜਾ ਤੁਸੀਂ ਸੇਬ ਦੇਖਦੇ ਆ, ਹਲਕਾ ਜਿਹਾ ਦਾਗ ਲੱਗਦਾ, ਉਹ ਖਰਾਬ ਨਹੀਂ ਹੁੰਦਾ। ਉਹ ਜਿੱਦਾਂ ਬਰਫ਼ ਦਾ ਟੁਕੜਾ ਡਿੱਗਦਾ ਨਾ, ਹਲਕਾ ਜਿਹਾ ਖਰਾਬ ਹੋ ਜਾਂਦਾ, ਉਹ ਤਾਂ ਸਮਝ ਕੇ ਦਵਾਈ ਬਣ ਜਾਂਦਾ। ਵਧੀਆ ਸੇਬ ਜਿਹੜਾ ਉਹ ਸੇਬ ਆ, ਸਾਰਿਆਂ ਨਾਲੋਂ ਵਧੀਆ ਹੈ। ਤੇ ਆਹ ਦੇਖੋ ਕਿੰਨਾ ਵਧੀਆ ਦ੍ਰਿਸ਼ ਹੈ। ਤੇ ਹਾਂਜੀ, ਦੇਖੋ ਪਿੰਡ ਵਿੱਚ ਪੂਰਾ ਭਰਿਆ ਪਿਆ ਸੇਬਾਂ ਦਾ ਬਗੀਚਾ। ਹਜੇ ਤਿਆਰ ਹੋ ਰਹੇ ਸੇਬ, ਪੂਰੇ ਤਿਆਰ ਹੋ ਰਹੇ। ਬੋਲੋ ਥੋੜਾ, ਬੋਲੋ।
नहीं, मैं तो कुछ नहीं बोल सकता, मेरे को नहीं, इस बार ना बारिश ने खराब कर दिया ना, नहीं तो ना बेरहम होते हैं।
ਇਸ ਵਾਰੀ ਥੋੜਾ ਜੋ ਸੇਬ ਹੈ ਉਹ ਬਾਰਿਸ਼ ਨੇ ਖਰਾਬ ਕਰ ਦਿੱਤਾ। ਇੱਥੋਂ ਦੇ ਸਥਾਨਕ ਨਿਵਾਸੀਆਂ ਦਾ ਕਹਿਣਾ ਹੈ ਕਿ ਬਾਰਿਸ਼ ਕਾਰਨ ਇਹ ਸੇਬ ਥੋੜਾ ਖਰਾਬ ਹੋ ਗਿਆ। ਦੇਖੋ, ਸੇਬ ਤਾਂ ਸਾਰੇ ਖਾ ਲੈਂਦੇ, ਪਰ ਉਹਨਾਂ ਦਾ ਪਾਲਣ ਪੋਸ਼ਣ ਦਰਖਤਾਂ ਦਾ ਦੇਖੋ ਕਿੰਨੀ ਰੀਝ ਨਾਲ ਕੀਤਾ। ਉੱਪਰ ਜਾਲ ਲਗਾਇਆ ਹੋਇਆ ਸਾਰੇ, ਤਾਂ ਕਿ ਬਰਫ਼ ਨਾ ਪਵੇ, ਓਲੇ ਨਾ ਪੈਣ ਤੇ ਸੇਬ ਨੂੰ ਬਚਾਇਆ ਜਾ ਸਕੇ। ਦੇਖੋ। ਹਾਂਜੀ, ਮੈਂ ਬਲਬੀਰ ਸੰਧੂ, ਪ੍ਰੈਸ ਰਿਪੋਰਟਰ, ਸ਼੍ਰੀ ਅਨੰਦਪੁਰ ਸਾਹਿਬ। ਅਸੀਂ ਸ਼ਿਮਲੇ ਤੋਂ ਉੱਪਰ ਪੈਂਦਾ ਹੈ ਨਾਰਕੰਡਾ, ਨਾਰਕੰਡੇ ਤੋਂ ਉੱਪਰ ਹੈ ਕੁਨ੍ਹਾਰ ਪਿੰਡ। ਕਾਫੀ ਵੱਡਾ ਪਿੰਡ ਹੈ, ਆਬਾਦੀ ਹੈ ਇਹ ਸੇਬਾਂ ਦੀ। ਦੇਖੋ, ਉੱਥੇ ਅਸੀਂ ਪਹੁੰਚ ਚੁੱਕੇ ਹਾਂ। ਦੇਖੋ ਜੇ, ਇਹ ਗੋਲਡਨ ਸੇਬ ਹੈ ਤੇ ਉੱਪਰ ਰੋਇਲ ਲੱਗਿਆ ਹੋਇਆ ਸੇਬ। ਦੋਨਾਂ ਤਰ੍ਹਾਂ ਦੇ ਸੇਬ ਇੱਕੋ ਹੀ ਬੂਟਾ ਪੈਂਦ ਕੀਤਾ, ਸਪੈਸ਼ਲ ਢੰਗ ਨਾਲ ਇਹ ਬਣਾ ਰਿਹਾ। ਅੱਜ ਤੁਹਾਨੂੰ ਸੈਰ ਕਰਾਨੇ ਆ ਸੇਬਾਂ ਦੇ ਇਸ ਬਗੀਚੇ ਦੀ, ਬਾਗ ਦੀ। ਬਹੁਤ ਹਾਈਟ ਤੇ ਹੈ, ਰਾਤ ਨੂੰ ਵੀ ਬੜੀ ਠੰਡ ਹੈ, ਦਸੰਬਰ ਮਹੀਨੇ ਵਰਗੀ ਠੰਡ ਹੈ। ਜਿੱਦਾਂ ਦੀ ਸਾਡੇ ਦਸੰਬਰ ਮਹੀਨੇ ਪੰਜਾਬ 'ਚ ਹੁੰਦੀ, ਉਨੀ ਠੰਡ ਹੈ ਇੱਥੇ। ਧੁੰਦ ਪੈ ਜਾਂਦੀ ਪੂਰੀ।